वहीं पर ध्यान होगा भक्त हनुमान। नाम हनुमान जी का, भक्ति का।
ਭਗਵਾਨ ਸ਼੍ਰੀ ਰਾਮ ਜੀ ਦੀ ਜਨਮ ਭੂਮੀ ਅਯੋਧਿਆ ਵਿਖੇ 22 ਜਨਵਰੀ ਨੂੰ ਸ਼੍ਰੀ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਖੁਸ਼ੀ ਤੇ ਉਤਸ਼ਾਹ ਦਾ ਮਾਹੌਲ ਹੈ। ਇਸ ਇਤਿਹਾਸਕ ਸਮਾਗਮ ਨੂੰ ਲੈ ਕੇ ਸਮਰਾਲਾ ਦੇ ਸਮੂਹ ਹਿੰਦੂ ਭਾਈਚਾਰੇ ਤੇ ਵੱਖ-ਵੱਖ ਸੰਗਠਨਾਂ ਵੱਲੋਂ ਅੱਜ ਸ਼੍ਰੀ ਦੁਰਗਾ ਮੰਦਿਰ ਤੋਂ ਵਿਸ਼ਾਲ ਸ਼੍ਰੀ ਰਾਮ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਇਹ ਸ਼ੋਭਾ ਯਾਤਰਾ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਤੇ ਸਾਰੇ ਹੀ ਮੰਦਰਾਂ ਤੋਂ ਹੁੰਦੀ ਹੋਈ ਵਾਪਸ ਸ਼੍ਰੀ ਦੁਰਗਾ ਮੰਦਿਰ ਵਿਖੇ ਪਹੁੰਚ ਕੇ ਸੰਪੰਨ ਹੋਈ। ਇਸ ਮੌਕੇ ਇਲਾਕੇ ਭਰ ਦੀਆਂ ਸਮੂਹ ਹਿੰਦੂ ਸੰਸਥਾਵਾਂ ਦੇ ਮੈਂਬਰਾਂ, ਅਹੁਦੇਦਾਰਾਂ ਸਮੇਤ ਵੱਖ-ਵੱਖ ਮੰਦਿਰ ਕਮੇਟੀਆਂ ਦੇ ਆਗੂਆਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਸ਼ੋਭਾ ਯਾਤਰਾ ਵਿੱਚ ਰਾਜਨੀਤਿਕ ਤੇ ਧਾਰਮਿਕ ਸੰਸਥਾਵਾਂ ਦੇ ਆਗੂ ਹਾਜ਼ਰ ਹੋਏ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਆਪਣੇ ਵਿਚਾਰ ਪੇਸ਼ ਕਰਦਿਆਂ ਕਿਹਾ ਕਿ 22 ਜਨਵਰੀ ਸ਼੍ਰੀ ਰਾਮ ਮੰਦਿਰ ਦਾ ਉਦਘਾਟਨ ਹਰ ਰਾਮ ਭਗਤ ਦੇ ਲਈ ਇੱਕ ਅਜਿਹਾ ਇਤਿਹਾਸਕ ਪਲ ਹੈ, ਜਿਹੜਾ ਲੰਬੇ ਇੰਤਜ਼ਾਰ ਤੋਂ ਬਾਅਦ ਹਾਸਲ ਹੋਇਆ ਹੈ।
ਤੇਜਿੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ। ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਖੁਸ਼ੀ ਦੇ ਮੌਕੇ ਤੇ ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਵੱਸਦੇ ਨੇ, ਬਹੁਤ ਬਹੁਤ ਮੁਬਾਰਕਬਾਦ ਦਊਂਗਾ ਕਿ ਸ਼੍ਰੀ ਰਾਮ ਲੱਲਾ ਜੀ ਅੱਜ ਆਪਣੇ ਘਰ ਬਿਰਾਜਮਾਨ ਹੋਣ ਜਾ ਰਹੇ ਨੇ। ਵੈਸੇ ਤਾਂ ਹਰ ਜਗ੍ਹਾ ਤੇ ਉਹ ਵੱਸਦੇ ਨੇ, ਪਰ ਤਨ ਦੇ ਵਿੱਚ ਵੱਸਦੇ ਨੇ, ਪਰ ਜੋ ਉਹਨਾਂ ਦਾ ਕਹਿੰਦੇ ਇੱਕ ਆਪਣਾ ਜੋ ਜਨਮ ਸਥਾਨ ਹੁੰਦਾ, ਉਹ ਆਪਣੀ ਮਾਤਰ ਭੂਮੀ ਹੁੰਦੀ ਆ। ਅੱਜ ਰਾਮ ਲੱਲਾ ਜੀ ਨੇ 22 ਤਰੀਕ ਨੂੰ ਉੱਥੇ ਆਪਣੇ ਜਾ ਕੇ ਬਿਰਾਜਮਾਨ ਹੋਣਾ ਤੇ ਸਾਡੇ ਦੇਸ਼ ਵਾਸੀਆਂ ਲਈ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਇਹ। ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਮਿਲ ਕੇ ਇਸ ਨੂੰ ਉਤਸ਼ਾਹ ਦੇ ਨਾਲ ਮਨਾ ਰਹੇ ਹਾਂ।
ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਆ ਸਾਡੇ ਸਮਰਾਲਾ ਸ਼ਹਿਰ ਦੇ ਲਈ ਕਿ ਜੋ 22 ਤਰੀਕ ਨੂੰ ਭਗਵਾਨ ਰਾਮ ਜੀ ਦੇ ਜੋ ਜਨਮ ਸਥਾਨ ਆ ਅਯੋਧਿਆ ਦੇ ਵਿੱਚ ਜਿਹੜਾ ਰਾਮ ਦਰਬਾਰ ਮੰਦਿਰ ਬਣਿਆ, ਉਹਦੇ ਮੈਂ ਸਮਝਦਾ ਕਿ ਸਾਰੇ ਜੋ ਵੀ ਵਰਗ ਨੇ, ਚਾਹੇ ਉਹ ਸਿੱਖ ਆ, ਚਾਹੇ ਈਸਾਈ ਆ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਭਰਾ, ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਕਿਉਂਕਿ ਅੱਜ ਮੈਂ ਦੇਖ ਰਿਹਾ ਕਿ ਸਮਰਾਲੇ ਸ਼ਹਿਰ ਦੇ ਵਿੱਚ ਸਾਰੀਆਂ ਵੱਖ-ਵੱਖ ਪਾਰਟੀਆਂ, ਸਾਰੇ ਧਾਰਮਿਕ ਆਗੂ ਨੇ ਜਿਹੜੇ, ਸਾਰੇ ਸਮਾਜਿਕ ਜਥੇਬੰਦੀ ਦੇ ਆਗੂ ਨੇ, ਬਹੁਤ ਵੱਡੀ ਜਿਹੜੀ ਸ਼ੋਭਾ ਯਾਤਰਾ ਅੱਜ ਸਮਰਾਲਾ ਸ਼ਹਿਰ ਦੇ ਵਿੱਚ ਪਰਿਕਰਮਾ ਕਰਦੀ ਹੋਈ ਅੱਜ ਜਿਹੜੀ ਮੰਦਿਰ ਵੱਲ ਨੂੰ ਵਧ ਰਹੀ ਆ, ਉਹਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਕਿ ਆਓ ਆਪਾਂ ਜਿਹੜਾ ਇਹ ਰਾਮ ਦਰਬਾਰ ਬਣਿਆ ਆਪਣਾ ਅਯੋਧਿਆ ਦੇ ਵਿੱਚ, ਉਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਧਾਰਮਿਕ ਸਥਾਨਾਂ ਦੀ ਸੇਵਾ ਕਰੀਏ, ਉਹਦੇ ਵਿੱਚ ਆਪਣਾ ਵੱਡਾ ਯੋਗਦਾਨ ਜਿਹੜਾ ਪਾਈਏ।
ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਇਸ ਸ਼ੋਭਾ ਯਾਤਰਾ ਦੀ ਲੱਖ ਲੱਖ ਮੁਬਾਰਕ ਤੇ 22 ਤਰੀਕ ਦੇ ਵੀ ਮੈਂ ਆਪਣੇ ਵੱਲੋਂ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ। ਅੱਜ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਸਾਰੇ ਹੀ ਸ਼ਹਿਰ ਦੀ ਪਰਿਕਰਮਾ ਕਰ ਰਹੀ ਹੈ, ਸਾਰੇ ਹੀ ਭਾਈਚਾਰਕ ਦੀ ਸਾਂਝ ਆ, ਸਾਰੇ ਹਿੰਦੂ, ਸਿੱਖ, ਮੁਸਲਿਮ ਲੋਕ ਲੰਗਰ ਲਾ ਰਹੇ ਨੇ ਤੇ ਯਾਤਰਾ ਦਾ ਸਵਾਗਤ ਕਰ ਰਹੇ ਨੇ। ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਯਾਤਰਾ ਵਿੱਚ ਸ਼ਾਮਲ ਹੋਵੋ ਤੇ 22 ਤਰੀਕ ਨੂੰ ਆਪਣੇ ਘਰਾਂ ਦੇ ਵਿੱਚ ਦੀਵੇ ਲਾਓ ਤੇ ਆਪਣੇ ਲਾਈਟਾਂ ਲਾਓ, ਆਤਿਸ਼ਬਾਜ਼ੀ ਚਲਾਓ। ਦੀਵਾਲੀ ਵਾਂਗੂ ਆਪਾਂ ਜਿਹੜਾ ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਅਯੋਧਿਆ ਮੰਦਿਰ ਬਣਨ ਜਾ ਰਿਹਾ ਹੈ, ਉਹਦਾ ਜਿਹੜਾ ਉਦਘਾਟਨ ਹੈ 22 ਤਰੀਕ ਨੂੰ, ਤੇ ਸ਼ਹਿਰ ਦੇ ਵਿੱਚ ਕਈ ਜਗ੍ਹਾ ਹਵਨ ਜੱਗ ਵੀ ਹੋ ਰਹੇ ਨੇ ਤੇ ਇੱਕ ਬਹੁਤ ਵੱਡਾ ਦਿਨ ਹੈ।
ਬਹੁਤ ਖੁਸ਼ੀ ਦੀ ਗੱਲ ਹੈ। ਸਾਰੇ ਸ਼ਹਿਰ ਦੇ ਜੋ ਲੋਕ ਨੇ, ਸਾਰੇ ਧਰਮਾਂ ਦੇ, ਸਾਰੇ ਵਰਗਾਂ ਦੇ ਲੋਕ ਇਕੱਠੇ ਹੋ ਕੇ ਭਗਵਾਨ ਰਾਮ ਦੀ ਜਿਹੜੀ ਮੂਰਤੀ ਸਥਾਪਨਾ ਹੋ ਰਹੀ ਹੈ, ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਸ ਸੰਬੰਧ ਜਿਹੜੀ ਅੱਜ ਸ਼ੋਭਾ ਯਾਤਰਾ ਕੱਢੀ ਹੈ, ਸਾਰੇ ਇਕੱਠੇ ਰਲ ਕੇ ਕੱਢ ਰਹੇ ਨੇ। ਸਮਾਜਿਕ ਭਾਈਚਾਰਾ ਸਾਰਾ ਇਕੱਠਾ ਹੋ ਕੇ ਸ਼ੋਭਾ ਯਾਤਰਾ ਸ਼ਾਮਲ ਹੋ ਰਿਹਾ। ਬਹੁਤ ਖੁਸ਼ੀ ਦੀ ਗੱਲ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਢਿੱਲੋਂ ਸਾਹਿਬ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਰਾਮ ਜਿਹੜਾ ਮੰਦਿਰ ਦਾ ਉਦਘਾਟਨ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਖੁਸ਼ੀ ਦਾ ਪਲ ਹੈ। 22 ਤਰੀਕ ਨੂੰ ਜੋ ਅਯੋਧਿਆ 'ਚ ਰਾਮ ਮੰਦਿਰ ਦਾ ਉਦਘਾਟਨ ਹੋਣਾ, ਉਹਦੇ ਸਬੰਧ ਦੇ ਵਿੱਚ ਸਮੁੱਚੇ ਹਿੰਦੁਸਤਾਨ ਦੇ ਵਿੱਚ ਖੁਸ਼ੀ ਦੀ ਲਹਿਰ ਆ, ਜਸ਼ਨ ਦਾ ਮਾਹੌਲ ਆ, ਦੀਵਾਲੀ ਵਰਗੇ ਦਿਨ ਲੋਕ ਬਤੀਤ ਕਰ ਰਹੇ ਨੇ ਤੇ ਉਸੇ ਤਰੀਕੇ ਨਾਲ ਪਾਵਨ ਪਵਿੱਤਰ ਜੋ ਅੱਜ ਸ਼ੋਭਾ ਯਾਤਰਾ ਸਮਰਾਲਾ ਸ਼ਹਿਰ ਚੋਂ ਕੱਢੀ ਜਾ ਰਹੀ ਹੈ, ਸਮੁੱਚੇ ਰਾਮ ਭਗਤਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਰਾਮਚੰਦਰ ਮਹਾਰਾਜ ਕੇਵਲ ਇੱਕ ਫਿਰਕੇ ਦੇ, ਇੱਕ ਕਮਿਊਨਿਟੀ ਦੇ ਨਹੀਂ ਸਨ, ਉਹ ਸਮੁੱਚੇ ਹੀ ਮਾਨਵਤਾ ਲਈ ਇੱਕ ਗੁਰੂ ਦੇ ਰੂਪ 'ਚ ਸਨ। ਬਹੁਤ ਸਾਰੀਆਂ ਪ੍ਰੇਰਨਾਵਾਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਦਿੱਤੀਆਂ ਨੇ। ਸੋ ਮੈਂ ਸਮੁੱਚੇ ਰਾਮ ਭਗਤਾਂ ਨੂੰ ਇਸ ਮੁਬਾਰਕ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਵਧਾਈ ਦਿੰਦਾ ਸਾਰਿਆਂ ਨੂੰ ਤੇ ਆਓ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਪਹਿਲਾਂ ਜੀ।
ਮੇਰਾ ਨਾਮ ਜੀ ਅਮਿਤ ਮੌਦਗਿੱਲ।
ਮੌਦਗਿੱਲ ਜੀ, ਕੀ ਕਹਿਣਾ ਚਾਹੋਗੇ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਮੈਂ ਕਹਿੰਦਾ ਜੀ, ਬਹੁਤ 500 ਸਾਲ ਬਾਅਦ ਰਾਮ ਲੱਲਾ ਜੀ ਜਿਹੜਾ 22 ਤਰੀਕ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਾਇਆ ਗਿਆ, ਉਹਦੀ ਪ੍ਰਾਣ ਪ੍ਰਤਿਸ਼ਠਾ, ਉਹਦੇ ਸੰਬੰਧ ਦੇ ਵਿੱਚ ਅੱਜ ਸਮਰਾਲਾ ਸ਼ਹਿਰ ਦੇ ਵਿੱਚ ਪੂਰੇ ਇਲਾਕਾ ਨਿਵਾਸੀਆਂ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਆ ਔਰ ਜਿੰਨੇ ਵੀ ਪੂਰੇ ਸੰਸਾਰ ਭਰ ਦੇ ਵਿੱਚ ਰਾਮ ਭਗਤ ਨੇ, ਉਹਨਾਂ ਨੂੰ ਇਸ ਸਮਾਗਮ ਦੀਆਂ ਜਿਹੜੀਆਂ ਲੱਖ ਲੱਖ ਮੁਬਾਰਕਾਂ ਮੈਂ ਆਪਣੇ ਵੱਲੋਂ ਦਿੰਦਾ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਜਿਹੜਾ ਇਹ ਮਸਲਾ ਸੀਗਾ, ਅਦਾਲਤਾਂ ਦੇ ਵਿੱਚ ਲਟਕਿਆ ਪਿਆ ਸੀਗਾ। ਤਕਰੀਬਨ 475 ਸਾਲ ਦੇ ਕਰੀਬ ਦਾ ਜਿਹੜਾ ਸਮਾਂ ਲੱਗ ਗਿਆ ਰਾਮ ਲੱਲਾ ਨੂੰ ਆਪਣੇ ਮਹਿਲਾਂ ਤੱਕ ਪਹੁੰਚਣ ਲਈ। ਔਰ ਮੈਂ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਕਿਉਂਕਿ ਜਦੋਂ 2019 ਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਸਾਡੀ ਸਰਕਾਰ ਆਊਗੀ ਤਾਂ ਅਸੀਂ ਰਾਮ ਲੱਲਾ ਜੀ ਨੂੰ ਇੱਕ ਭਵਿਆ ਮੰਦਿਰ ਦੇ ਅੰਦਰ ਬਿਰਾਜਮਾਨ ਕਰਾਂਗੇ, ਔਰ ਉਹਨਾਂ ਨੇ ਆਪਣਾ ਜਿਹੜਾ ਵਾਅਦਾ ਹੈ ਭਾਰਤ ਦੀ ਜਨਤਾ ਦੇ ਨਾਲ ਪੂਰਾ ਕੀਤਾ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਪੂਰੇ ਸ਼ਹਿਰ, ਪੂਰੇ ਦੇਸ਼ ਦੇ ਵਿੱਚ ਬਹੁਤ ਹੀ ਉਤਸ਼ਾਹ ਦੀ ਲਹਿਰ ਚੱਲ ਪਈ ਹੈ। ਪ੍ਰਭੂ ਸ਼੍ਰੀ ਰਾਮ ਜੀ ਦੀ ਲਹਿਰ ਚੱਲ ਗਈ ਹੈ, ਜੋ ਪੂਰੇ 494 ਸਾਲ ਬਾਅਦ ਅਯੋਧਿਆ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਇਸ ਨੂੰ ਦੀਵਾਲੀ ਦੀ ਤਰ੍ਹਾਂ ਮਨਾਇਆ ਜਾਵੇ ਔਰ ਜਿੰਨੀਆਂ ਤੁਸੀਂ ਦੇਖ ਰਹੇ ਹੋ ਸ਼ੋਭਾ ਯਾਤਰਾ, ਪੂਰਾ ਸਮਰਾਲਾ ਕੀ ਪੂਰਾ ਦੇਸ਼ ਵਾਸੀ ਪ੍ਰਭੂ ਸ਼੍ਰੀ ਰਾਮ ਦੀ ਲਹਿਰ ਵਿੱਚ ਜਾ ਚੁੱਕਾ ਹੈ। ਜੈ ਸ਼੍ਰੀ
ਰਾਮ ਮੰਦਿਰ ਨੂੰ ਲੈ ਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਕਹੀਏ ਤੇ ਦੇਸ਼ ਵਾਸੀਆਂ ਨੂੰ। ਤੇ ਆਪਾਂ ਸਾਰੇ ਪਤਾ ਹੀ ਵੀ ਬਹੁਤ ਵੱਡਾ ਖੁਸ਼ੀ ਦਾ ਮਾਹੌਲ ਆ। 22 ਤਰੀਕ ਨੂੰ ਅਯੋਧਿਆ ਵਿੱਚ ਰਾਮ ਜਨਮ ਭੂਮੀ ਦੇ ਉੱਪਰ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸ਼੍ਰੀ ਰਾਮ ਜੀ ਦੀ ਬਾਲ ਅਵਸਥਾ ਦੀ ਜਿਹੜੀ ਜ਼ਮੀਨੀ ਸਤਲ ਤੇ ਗ੍ਰਹਿ ਉਹ ਆਪਣੇ ਆਪਣੀ ਮੂਰਤੀ ਸਪੋਜ਼ ਕੀਤੀ ਜਾ ਰਹੀ ਹੈ ਤੇ ਮੈਂ ਮੁਬਾਰਕਬਾਦ ਦਿੰਦਾ, ਕਿਉਂਕਿ ਇੱਕ ਬਹੁਤ ਹੀ ਲੰਬੇ ਟਾਈਮ ਬਾਅਦ ਇੱਕ ਸੁਹਾਗਾ ਟਾਈਮ ਆਇਆ ਤੇ ਇਸ ਕਰਕੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਇੱਕ ਬਹੁਤ ਵਧੀਆ ਖੁਸ਼ੀ ਹੈ ਵੀ ਭਰਿਆ ਮਾਹੌਲ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
22 ਤਰੀਕ ਨੂੰ ਦੀਵਾਲੀ ਦੀ ਤਰ੍ਹਾਂ ਤਿਉਹਾਰ ਮਨਾਇਆ ਜਾ ਰਿਹਾ, ਕਿੱਦਾਂ ਦੇਖਦੇ ਹੋ?
ਦੇਖੋ, ਪਤਾ ਹੀ ਹੈ ਕਿ ਇਹ ਟਾਈਮ ਇਹ ਇਹੋ ਜਿਹਾ, ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਕਈ ਸੌ ਸਾਲ ਬਾਅਦ ਹਨਾ ਆਪਾਂ ਨੂੰ ਮਾਣਨ ਵਾਸਤੇ ਮਿਲਿਆ, ਇਹ ਇੱਕ ਬਹੁਤ ਵਧੀਆ ਮੌਕਾ। ਇਹ ਇੱਕ ਦੀਵਾਲੀ ਤਰ੍ਹਾਂ ਮਨਾਇਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ ਤੇ ਆਪਣੇ ਸ਼ਹਿਰ ਦੇ ਵਿੱਚ ਵੀ ਦੇਖੋ ਜੋ ਉਤਸਵ ਹੈਗਾ, ਸਾਰੇ ਖੁਸ਼ ਨੇ ਪੂਰਾ ਹਨਾ। ਤੇ ਬਸ ਇਹੀ ਹੈ ਵੀ ਇਹ ਮੌਕਾ ਜਿਹੜਾ ਇਹ ਬਹੁਤ ਟਾਈਮ ਬਾਅਦ ਦੇਖਣ ਨੂੰ ਮਿਲਿਆ ਤੇ ਸਾਰਿਆਂ ਨੂੰ ਮੁਬਾਰਕਬਾਦ ਇਸ ਚੀਜ਼।
ਮੇਰਾ ਨਾਮ ਸੋਨੀ ਤਿਵਾੜੀ ਜੀ।
ਸੋਨੀ ਜੀ, ਇਹ ਸ਼ੋਭਾ ਯਾਤਰਾ ਕੱਢ ਰਹੇ ਹੋ ਅੱਜ?
ਹਾਂਜੀ।
ਕਿੱਦਾਂ ਦਾ ਲੱਗ ਰਿਹਾ ਜੀ?
ਬਹੁਤ ਹੀ ਵਧੀਆ ਜੀ। ਅੱਜ ਦੇਖੋ, ਸਾਰੇ ਦੇਸ਼ ਦੇ ਵਿੱਚ ਆਪਾਂ ਸੁਣਦੇ ਹਾਂ, ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ, ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ, ਲੇਕਿਨ ਅੱਜ ਪ੍ਰਭੂ ਸ਼੍ਰੀ ਰਾਮ ਦੀ ਲਹਿਰ ਸਾਰੇ ਹਿੰਦੁਸਤਾਨ ਦੇ ਵਿੱਚ ਚੱਲ ਰਹੀ ਹੈ। ਬਹੁਤ ਹੀ ਉਤਸ਼ਾਹ ਹੈ, ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸਾਡੇ ਸਾਰੇ ਹੀ ਰਾਮ ਭਗਤਾਂ ਦੇ ਲਈ।
ਔਰ ਜਿਹੜਾ 22 ਤਰੀਕ ਦਾ ਪ੍ਰੋਗਰਾਮ ਰੱਖਿਆ ਆਇਆ ਹੈ, ਉਹ ਲਿਖਿਆ ਗਿਆ?
22 ਤਾਰੀਖ ਵਾਲੇ ਦਿਨ ਸਾਰੇ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਕਮਲ ਕੰਪਲੈਕਸ ਦੇ ਅੱਗੇ ਬਹੁਤ ਹੀ ਵਧੀਆ ਬ੍ਰੈਡ ਕੁਲਚਿਆਂ ਦਾ ਲੰਗਰ ਲਗਾਇਆ ਜਾਏਗਾ ਔਰ ਸਾਰੇ ਹੀ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਏਗੀ। ਜੈ ਸਿਆ ਰਾਮ।
ਕੀ ਕਹਿ ਰਹੇ ਹੋ?
ਜੈ ਸ਼੍ਰੀ ਰਾਮ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ 22 ਤਰੀਕ ਨੂੰ ਸਾਡੇ ਰਾਮ ਲੱਲਾ ਜੀ 494 ਸਾਲਾਂ ਬਾਅਦ ਆਪਣੇ ਘਰ ਵਿਰਾਜਮਾਨ ਹੋਣ ਜਾ ਰਹੇ ਨੇ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਲਦੀ ਤੋਂ ਜਲਦੀ ਸਾਡੀ ਸ਼ੋਭਾ ਯਾਤਰਾ ਵਿੱਚ ਆ ਕੇ ਸ਼ਾਮਲ ਹੋਣ ਤੇ 22 ਤਰੀਕ ਨੂੰ ਦੀਵੇ, ਪਟਾਕੇ, ਨਵੇਂ ਨਵੇਂ ਕੱਪੜੇ ਆਦਿ ਪਾ ਕੇ ਰਾਮ ਜੀ ਨੂੰ ਖੁਸ਼ ਕੀਤਾ ਜਾਵੇ।
ਔਰ 22 ਤਰੀਕ ਨੂੰ ਕੀ ਤੁਹਾਡਾ ਹੈਗਾ ਜਿਹੜਾ ਜਨਮ ਉਤਸਵ ਮਨਾਉਣਾ ਜਾਣਾ?
ਜਨਮ ਉਤਸਵ 'ਚ ਅਸੀਂ 22 ਤਰੀਕ ਨੂੰ ਲੰਗਰ ਲਾ ਰਹੇ ਹਾਂ। ਮੰਟੂ ਭਾਰਤੀ ਜੀ, ਤਿਵਾੜੀ ਸਾਹਿਬ, ਅਸੀਂ ਸਾਰੇ ਰਲ ਕੇ ਬਹੁਤ ਵੱਡਾ ਲੰਗਰ ਲਗਾ ਰਹੇ ਹਾਂ ਤੇ ਹਵਨ ਯੱਗ ਕਰ ਰਹੇ ਹਾਂ ਤੇ LCD ਲੱਗੇਗੀ ਜੋ ਕਿ ਅਯੋਧਿਆ ਦਾ ਰੂਪ ਧਾਰਨ ਕਰੇਗੀ। ਜੈ ਸ਼੍ਰੀ ਰਾਮ।